ਦੋਸਤੋ, ਇਹ ਜ਼ਰੂਰੀ ਨਹੀਂ ਕਿ ਚਿੱਟੇ ਵਰਗੇ ਨਸ਼ੇ ਹੀ ਚੋਰੀ ਕਰਾਉਂਦੇ ਆ, ਕਈ ਵਾਰੀ ਆਸ਼ਕੀ ਵੀ ਚੋਰੀ ਕਰਵਾ ਦਿੰਦੀ ਆ। ਆ ਇੱਕ ਘਟਨਾ ਸਾਹਮਣੇ ਆਈ ਆ ਕਰਨਾਟਕ ਦੇ ਬੰਗਲੌਰ ਤੋਂ, ਜਿੱਥੇ ਹਨੂਮਾਨ ਟੈਲੀਕਾਮ ਤੋਂ ਇੱਕ ਵਿਅਕਤੀ ਨੰਗਾ ਹੋ ਕੇ ਨਗਨ ਅਵਸਥਾ ਦੇ ਵਿੱਚ ਚੋਰੀ ਕਰਨ ਆਉਂਦਾ ਉਸ ਟੈਲੀਕਾਮ ਦੇ ਅੰਦਰ। ਉਸ ਟੈਲੀਕਾਮ ਦੀ ਕੰਧ ਨੂੰ ਪਾੜ ਲਾਉਂਦਾ ਤੇ ਪਾੜ ਲਾ ਕੇ ਉਸ ਟੈਲੀਕਾਮ ਦੇ ਅੰਦਰ ਐਂਟਰ ਹੁੰਦਾ ਤੇ ਉੱਥੋਂ ਉਹ ਕਾਫੀ ਸਾਰੇ ਮਹਿੰਗੇ ਮੋਬਾਈਲ ਪੰਦਰਾਂ ਪੰਦਰਾਂ ਹਜ਼ਾਰ ਤੋਂ ਉੱਪਰ ਦੀ ਕੀਮਤ ਵਾਲੇ ਦੱਸੇ ਜਾ ਰਹੇ ਨੇ, ਉਹ ਚੋਰੀ ਕਰਦਾ ਤੇ ਚੋਰੀ ਕਰਕੇ ਬਾਹਰ ਨਿਕਲਦਾ ਏ। ਤਾਂ ਜਿਹੜਾ ਮਾਲਕ ਹੁੰਦਾ ਉਹ ਜਦੋਂ ਅਗਲੇ ਦਿਨ ਆਉਂਦਾ ਕਿ ਮੇਰੇ ਟੈਲੀਕਾਮ ਦੇ ਵਿੱਚੋਂ ਇੰਨੇ ਜਿਹੜੇ ਮੋਬਾਈਲ ਆ ਉਹ ਕਿਵੇਂ ਚੋਰੀ ਹੋ ਗਏ, ਕਿੱਧਰ ਗਏ, ਤਾਂ ਉਹ ਚੰਗੀ ਤਰ੍ਹਾਂ ਦੇਖਦਾ ਏ, ਤਾਂ ਉਹ ਦੇਖਦਾ ਕਿ ਕੰਧ ਨੂੰ ਪਾੜ ਲੱਗਾ ਹੋਇਆ, ਚੋਰਾਂ ਨੇ ਚੋਰੀ ਕੀਤੀ ਆ। ਫਿਰ ਉਹ ਲੱਗੇ ਜਿਹੜੇ ਸੀਸੀਟੀਵੀ ਕੈਮਰੇ ਆ ਉਹਨਾਂ ਨੂੰ ਦੇਖਦਾ ਤੇ ਹੈਰਾਨ ਹੋ ਜਾਂਦਾ ਕਿ ਇੱਕ ਮੁੰਡਾ ਆਉਂਦਾ ਜਿਹਨੇ ਤਨ ਤੇ ਕੱਪੜੇ ਨਹੀਂ ਪਾਏ ਹੁੰਦੇ, ਤਾਂ ਉਹ ਮੁੰਡਾ ਇੱਕ ਟਾਰਚ ਦੀ, ਇੱਕ ਬੈਟਰੀ ਦੀ ਮਦਦ ਦੇ ਨਾਲ ਮੋਬਾਈਲ ਚੋਰੀ ਕਰਕੇ ਲਿਜਾਂਦਾ। ਉਹ ਲਾਈਟ ਵੀ ਨਹੀਂ ਔਨ ਕਰਦਾ ਕਿ ਕਿਤੇ ਮੇਰਾ ਪਤਾ ਨਾ ਲੱਗ ਜੇ। ਮੂੰਹ ਤੇ ਇਕੱਲੇ ਤੇ ਮਾਸਕ ਲਾ ਕੇ ਆਇਆ ਸੀ ਉਹ, ਤਾਂ ਕਿ ਮੇਰੀ ਜਿਹੜੀ ਪਹਿਚਾਣ ਆ ਉਹ ਲੁਕੀ ਰਵੇ। ਤਾਂ ਉੱਥੋਂ ਮੋਬਾਈਲ ਚੁੱਕ ਕੇ ਲੈ ਜਾਂਦਾ। ਜਦੋਂ ਪੁਲਿਸ ਪਹੁੰਚਦੀ ਪਹੁੰਚਦੀ ਪੂਰੇ ਮਾਮਲੇ ਨੂੰ ਖੰਗਾਲਦੀ, ਕਿਉਂਕਿ ਉਹ ਬੰਦੇ ਨੇ ਐਫ ਆਈ ਆਰ ਦਰਜ ਕਰਵਾਤੀ ਸੀ ਥਾਣੇ ਦੇ ਅੰਦਰ, ਤਾਂ ਜਦੋਂ ਪੁਲਿਸ ਪਹੁੰਚਦੀ ਪਹੁੰਚਦੀ ਉਸ ਮੁੰਡੇ ਤੱਕ ਪਹੁੰਚੀ ਤਾਂ ਫਿਰ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ। ਮੁੰਡਾ ਕਹਿੰਦਾ ਕਿ ਮੈਂ ਆਪਣੀ ਜਿਹੜੀ ਪ੍ਰੇਮਿਕਾ ਉਹਨੂੰ ਗਿਫਟ ਦੇਣਾ ਚਾਹੁੰਦਾ ਸੀ, ਮਹਿੰਗਾ ਗਿਫਟ ਕੋਈ ਉਹਨੂੰ ਦੇਣਾ ਚਾਹੁੰਦਾ ਸੀ, ਇਸ ਕਰਕੇ ਕਹਿੰਦਾ ਮੈਂ ਚੋਰੀ ਕੀਤੀ ਆ। ਫਿਰ ਪੁਲਿਸ ਨੇ ਪੁੱਛਿਆ ਕਿ ਤੂੰ ਕੱਪੜੇ ਕਿਉਂ ਉਤਾਰੇ ਹੋਏ ਸੀ? ਤਾਂ ਕਹਿੰਦਾ ਉਹ ਮੈਂ ਇਸ ਕਰਕੇ ਉਤਾਰੇ ਸੀ ਕਿਉਂਕਿ ਮੈਂ ਉਹ ਨਵੇਂ ਹੀ ਕੱਪੜੇ ਖਰੀਦੇ ਸੀਗੇ, ਮੈਨੂੰ ਆਏਂ ਸੀਗਾ ਵੀ ਜਦੋਂ ਮੈਂ ਉਹ ਅੰਦਰ ਬਾਹਰ ਜਾਊਂਗਾ ਉਸ ਦੁਕਾਨ ਦੇ ਵਿੱਚ, ਪਾੜ ਦੇ ਵਿੱਚੋਂ ਦੀ ਲੰਘੂਗਾ ਜੋ ਕੰਧ ਦੇ ਵਿੱਚ ਛੇਦ ਉਹਨੇ ਕੀਤਾ ਹੋਇਆ ਸੀ, ਤਾਂ ਕਹਿੰਦਾ ਫਿਰ ਮੈਨੂੰ ਆਏਂ ਸੀ ਵੀ ਮੇਰੇ ਕੱਪੜੇ ਜਿਹੜੇ ਨਵੇਂ ਲਏ ਆ ਮੈਂ ਖਰਾਬ ਹੋ ਜਾਣਗੇ, ਕਹਿੰਦਾ ਇਸ ਕਰਕੇ ਫਿਰ ਮੈਂ ਕੱਪੜੇ ਉਤਾਰ ਗਿਆ ਸੀਗਾ ਤੇ ਉੱਥੋਂ ਜਿਹੜੇ ਮੈਂ ਮੋਬਾਈਲ ਚੋਰੀ ਕਰ ਲਿਆ। ਹੈਰਾਨੀ ਹੁੰਦੀ ਆ ਵੀ ਕਿਹੋ ਕਿਹੋ ਜਿਹੀ ਸੋਚ ਆ ਸਾਡੇ ਇੱਥੇ ਲੋਕਾਂ ਦੀ। ਭਰਾਵਾ, ਆਪਣੀ ਹੈਸੀਅਤ ਮੁਤਾਬਕ ਤੁਸੀਂ ਆਪਣੇ ਪਿਆਰ ਦੇ ਵਿੱਚ ਜੇਕਰ ਗਿਫਟ ਗਿਫਟ ਦੇਣਾ ਚਾਹੁੰਦੇ ਹੋ ਇੱਕ ਦੂਜੇ ਨੂੰ ਤਾਂ ਆਪਦੀ ਹੈਸੀਅਤ ਮੁਤਾਬਕ ਦਿਓ। ਜੇਕਰ ਤੁਹਾਡੀ ਹੈਸੀਅਤ ਤੋਂ ਬਾਹਰ ਕੋਈ ਚੀਜ਼ ਆਉਂਦੀ ਹੈ ਤਾਂ ਉਹ ਨਾ ਕਰੋ। ਜਿਹੜਾ ਬੰਦਾ ਵਿਚਾਰਾ ਇਸ ਤਰੀਕੇ ਅੰਦਰ ਗਿਆ, ਆਪਦੇ ਕੱਪੜੇ ਵੀ ਉਤਾਰ ਕੇ ਇੱਕ ਦੁਕਾਨ ਦੇ ਅੰਦਰ ਚੋਰੀ ਕਰਨ ਗਿਆ ਵੀ ਮੇਰੇ ਕੱਪੜੇ ਨਾ ਖਰਾਬ ਹੋ ਜਾਣ, ਮੈਂ ਤਾਂ ਹਲੇ ਕੱਲ੍ਹ ਖਰੀਦਿਆ, ਉਹਦੀ ਆਰਥਿਕ ਹਾਲਤ ਤਾਂ ਕਿੰਨੀ ਮਾੜੀ ਹੋਣੀ ਹੈ ਇੱਥੋਂ ਹੀ ਅੰਦਾਜ਼ਾ ਲਾਇਆ ਜਾ ਸਕਦਾ। ਤੇ ਦੂਜਾ ਇਹ ਕਿ ਜੇਕਰ ਉਹਦੀ ਆਰਥਿਕ ਹਾਲਤ ਚੰਗੀ ਹੀ ਹੁੰਦੀ ਤਾਂ ਫਿਰ ਉਹਨੂੰ ਚੋਰੀ ਕਰਨ ਦੀ ਜ਼ਰੂਰਤ ਹੀ ਨਾ ਪੈਂਦੀ।
ਤਾਂ ਫਿਰ ਜੇਕਰ ਸਾਡੀ ਹੈਸੀਅਤ ਇੰਨੀ ਹੈ ਨਹੀਂ ਗੀ ਕਿ ਅਸੀਂ ਕਿਸੇ ਨੂੰ ਮਹਿੰਗਾ ਗਿਫਟ ਦੇ ਸਕੀਏ, ਤਾਂ ਫਿਰ ਸਾਨੂੰ ਐਡੇ ਉੱਚੇ ਜਿਹੜੇ ਖਾਬ ਨਹੀਂ ਪਾਲਣੇ ਚਾਹੀਦੇ ਤੇ ਨਾ ਹੀ ਜਿਹੜਾ ਸਾਹਮਣੇ ਵਾਲਾ ਉਹਨੂੰ ਦਿਖਾਉਣੇ ਚਾਹੀਦੇ ਆ। ਜੇਕਰ ਤੂੰ ਉਹਨੂੰ ਗਿਫਟ ਦੇਣਾ ਹੀ ਸੀ, ਕੋਈ ਛੋਟਾ ਮੋਟਾ ਦੇ ਦਿੰਦਾ, ਤੇ ਜੇਕਰ ਨਹੀਂ ਹੈਸੀਅਤ ਤਾਂ ਫਿਰ ਸੱਚ ਦੱਸਣਾ ਚਾਹੀਦਾ ਅਗਲੇ ਨੂੰ ਕਿ ਭਾਈ ਮੈਂ ਮੇਰੇ ਵਿੱਚ ਆਹੀ ਆ, ਮੇਰੀ ਤਾਂ ਇੰਨੀ ਕੁ ਹੈਸੀਅਤ ਆ, ਮੇਰੀ ਤਾਂ ਇੰਨੀ ਕੁ ਪੂੰਜੀ ਆ। ਜੇਕਰ ਤੁਹਾਡੇ ਨਾਲ ਕਿਸੇ ਨੂੰ ਪਿਆਰ ਹੋਇਆ ਤਾਂ ਤੁਹਾਡਾ ਸਾਥ ਦੇ ਦੂਗਾ, ਤੁਹਾਡੇ ਨਾਲ ਰਹਿ ਪਊਗਾ। ਜੇਕਰ ਅਗਲੇ ਨੂੰ ਪਿਆਰ ਹੀ ਨਾ ਹੋਇਆ ਤਾਂ ਫਿਰ ਅਗਲਾ ਨਹੀਂ ਰਹੂਗਾ। ਵੈਸੇ ਵੀ ਜੇਕਰ ਪਿਆਰ ਹੈ ਕਿਸੇ ਦਾ ਕਿਸੇ ਨਾਲ ਤਾਂ ਫਿਰ ਉਹ ਕਿਸੇ ਦੇ ਗਿਫਟਾਂ ਦਾ ਮੁਹਤਾਜ ਨਹੀਂ ਹੁੰਦਾ ਕਿ ਕਿਸੇ ਦੇ ਗਿਫਟ ਦੇਣ ਲੈਣ ਤੇ, ਪੈਸਾ ਦੇਣ ਲੈਣ ਤੇ ਹੀ ਉਹ ਪਿਆਰ ਜਿਹੜਾ ਮਤਲਬ ਬਣੂਗਾ। ਜੇਕਰ ਤੁਹਾਡਾ ਆਪਸ ਵਿੱਚ ਪਿਆਰ ਆ, ਲਗਾਅ ਏ, ਤੁਹਾਡਾ ਅੱਗੇ ਰਿਸ਼ਤਾ ਚੱਲਦਾ, ਫਿਰ ਤੁਸੀਂ ਜਿੰਨਾ ਕੁਛ ਅਗਲੇ ਵਾਸਤੇ ਮਰਜ਼ੀ ਕਰੋ। ਪਰ ਜੇਕਰ ਤੁਸੀਂ ਕਿਸੇ ਨੂੰ ਇਹ ਦਿਖਾਉਣ ਵਾਸਤੇ ਕਿ ਮੈਂ ਅਮੀਰ ਹਾਂ, ਪਹਿਲਾਂ ਇਸ ਕਰਕੇ ਅਗਲੇ ਨੂੰ ਕੀਮਤੀ ਗਿਫਟ ਦਿੰਦੇ ਹੋ, ਤਾਂ ਅਗਲੇ ਨੂੰ ਵੀ ਗੁੰਮਰਾਹ ਕਰ ਰਹੇ ਹੋ ਤੇ ਨਾਲੇ ਇਹ ਕੋਈ ਤੁਹਾਡੇ ਪਿਆਰ ਦਾ ਪੈਮਾਨਾ ਨਹੀਂ। ਪਹਿਲਾਂ ਅਗਲਾ ਤੁਹਾਡੇ ਨਾਲ ਪਿਆਰ ਕਰੇ, ਸੱਚੀ ਮੁਹੱਬਤ ਨਾਲ ਜੁੜੇ, ਜਿਹੋ ਜਿਹੀ ਵੀ ਤੁਹਾਡੀ ਅਮੀਰੀ ਗਰੀਬੀ ਦੀ ਹਾਲਤ ਆ, ਜਿਹੋ ਜਿਹੀਆਂ ਵੀ ਮੰਦੀਆਂ ਚਾਹੇ ਚੰਗੀਆਂ ਹਾਲਤਾਂ ਵਿੱਚ ਹੈਗੇ ਹੋ ਤੁਸੀਂ, ਤੁਹਾਨੂੰ ਸਵੀਕਾਰ ਕਰੇ, ਇਹ ਤਾਂ ਪਿਆਰ ਆ। ਉਦੋਂ ਬਾਅਦ ਵਿੱਚ ਜੇਕਰ ਤੁਹਾਡੀ ਕੋਈ ਹੈਸੀਅਤ ਬਣਦੀ ਆ ਤਾਂ ਤੁਸੀਂ ਇੱਕ ਦੂਜੇ ਨੂੰ ਚੰਗੇ ਗਿਫਟ ਦੇ ਵੀ ਸਕਦੇ ਹੋ, ਤੇ ਅਗਰ ਨਹੀਂ ਤਾਂ ਫਿਰ ਤੁਸੀਂ ਉੱਦਾਂ ਜ਼ਿੰਦਗੀ ਵੀ ਜਿਉ ਸਕਦੇ ਹੋ ਜੇਕਰ ਤੁਹਾਡਾ ਪਿਆਰ ਕੋਈ ਲਗਾਵ ਹੈਗਾ। ਤੇ ਜੇਕਰ ਤੁਸੀਂ ਵਿਖਾਵੇ ਦੇ ਆਧਾਰ ਤੇ ਹੀ ਆਪਣੇ ਰਿਸ਼ਤੇ ਕਾਇਮ ਕਰਨੇ ਆ ਤਾਂ ਫਿਰ ਉਹਨਾਂ ਰਿਸ਼ਤਿਆਂ ਦਾ ਤਾਂ ਕੋਈ ਫਾਇਦਾ ਵੀ ਹੈ ਨਹੀਂ। ਤੇ ਹੁਣ ਇੱਕ ਨਿੱਕਾ ਜਿਹਾ ਜਿਹੜਾ ਤੁਸੀਂ ਗਿਫਟ ਕਿਸੇ ਨੂੰ ਦੇਣਾ ਚਾਹੁੰਦੇ ਸੀ, ਕੀਮਤੀ ਗਿਫਟ ਕਹਿੰਦੇ ਸੀ ਮੈਂ ਦੇਣਾ, ਉਸ ਗਿਫਟ ਦਾ ਤਾਂ ਪਤਾ ਨਹੀਂ ਦਿੱਤਾ ਗਿਆ ਹੋਣਾ ਕਿ ਨਹੀਂ, ਪਰ ਜਿਹੜੀ ਇੱਜ਼ਤ ਆ, ਜਿਹੜੀ ਲੱਖਾਂ ਪੈਸੇ ਲਾ ਕੇ ਵੀ ਨਹੀਂ ਹਾਸਲ ਹੁੰਦੀ, ਕਹਿੰਦੇ ਇੱਜ਼ਤ ਬਣਾਉਣੀ ਔਖੀ ਆ, ਗਵਾਉਣ ਦਾ ਕੀ ਆ, ਇੱਕ ਮਿੰਟ ਲੱਗਦਾ। ਤਾਂ ਉਹ ਜਿਹੜੀ ਇੱਜ਼ਤ ਆ ਤੁਹਾਡੀ ਉਹ ਮਿੱਟੀ ਮਿਲ ਚੁੱਕੀ ਆ, ਲੋਕਾਂ ਨੇ ਖਬਰਾਂ ਬਣ ਚੁੱਕੀਆਂ ਇਹਦੀਆਂ, ਸਾਰੇ ਮੀਡੀਆ ਦੇ ਵਿੱਚ ਹੁਣ ਇਹ ਚਰਚਾ ਬਣ ਚੁੱਕੇ ਹੋ ਤੁਸੀਂ। ਤਾਂ ਇੱਕ ਗਿਫਟ ਦੇ ਬਦਲੇ, ਫੋਕੀ ਸ਼ਾਨ ਬਣਾਉਣ ਦੇ ਬਦਲੇ ਇੱਕ ਲੜਕੀ ਦੇ ਸਾਹਮਣੇ ਕਿ ਮੇਰੀ ਆ ਹੈਸੀਅਤ ਆ, ਝੂਠਾ ਇੱਕ ਉਹਦੇ ਮਨ ਦੇ ਅੰਦਰ ਜਿਹੜੇ ਖਾਬ ਮਹਿਲ ਉਸਾਰਨੇ ਕਿ ਮੈਂ ਤੈਨੂੰ ਇੰਨਾ ਕੀਮਤੀ ਗਿਫਟ ਲੈ ਕੇ ਦੇ ਸਕਦਾ, ਇੱਕ ਝੂਠੀ ਸ਼ਾਨ ਤੇ ਵਿਖਾਵਾ ਕਰਨ ਦੇ ਬਦਲੇ ਜਿਹੜੀ ਆਪਣੀ ਰਹਿੰਦੀ ਇੱਜ਼ਤ ਸੀ, ਜਿਹੜੀ ਮਾੜੀ ਮੋਟੀ ਇੱਜ਼ਤ ਕਮਾਈ ਸੀ, ਉਹ ਵੀ ਗਵਾ ਲਈ।